ਦੋ ਬੋਰ ਹੋਏ ਨੇ।
ਬਿਲਕੁਲ ਜੀ।
ਪਰ ਪਿੰਡ ਦੇ ਵਿੱਚ ਪਾਣੀ ਨਹੀਂ ਆ ਰਿਹਾ।
ਵੋਟਾਂ ਲੈ ਕੇ ਟੁਰ ਜਾਂਦੇ ਨੇ ਔਰ ਜਿਵੇਂ ਦੇ ਆਏ ਆ 5 ਸਾਲ, ਉਵੇਂ ਦੇ ਲੱਗੇ ਫਿਰੀ ਆ ਬਸ।
ਅੱਜ ਅਸੀਂ ਪਹੁੰਚੇ ਹਾਂ ਹਰਿਆਣਾ ਸਟੇਟ ਦੇ ਪਿੰਡ ਮਲਕਪੁਰ ਵਿੱਚ, ਜੋ ਕਿ ਗੁਹਲਾ ਹਲਕੇ ਵਿੱਚ ਪੈਂਦਾ ਹੈ। ਔਰ ਤੁਸੀਂ ਜਾਣਦੇ ਹੋ ਕਿ ਜਿਵੇਂ ਹਰਿਆਣਾ ਦੇ ਵਿੱਚ ਵੋਟਾਂ ਨੇ ਔਰ ਅਸੀਂ ਵੋਟਾਂ ਬਾਰੇ ਗੱਲਬਾਤ ਕਰਾਂਗੇ ਅੱਜ ਪਿੰਡ ਦੇ ਵਸਨੀਕਾਂ ਨਾਲ ਕਿ ਉਹਨਾਂ ਦੇ ਕੀ ਮੁੱਦੇ ਨੇ, ਕੀ ਚਾਹੁੰਦੇ ਨੇ, ਜੋ ਕਿ ਸਰਕਾਰ ਬਣਨ ਜਾ ਰਹੀ ਹੈ ਨਵੀਂ, ਜਦੋਂ ਵੀ ਸਰਕਾਰ ਬਣਨੀ ਹੈ ਉਹਦੇ ਵਿੱਚ ਉਹਨਾਂ ਦੇ ਕਿਸ ਤਰ੍ਹਾਂ ਦੇ ਮੁੱਦੇ ਹੋਣਗੇ। ਜੇਕਰ ਉਹਨਾਂ ਦੇ ਕੋਲ ਕੈਂਡੀਡੇਟ ਆਉਂਦਾ ਹੈ, ਜੋ ਵੀ ਉੱਥੇ ਖੜੇ ਨੇ ਵੋਟਾਂ ਦੇ ਵਿੱਚ ਔਰ ਉਹਨਾਂ ਦੇ ਕੋਲ ਵੋਟ ਮੰਗਣ ਵਾਸਤੇ ਆਉਂਦੇ ਨੇ ਤੇ ਉਹਨਾਂ ਦੇ ਕੀ ਮੁੱਖ ਮੁੱਦੇ ਨੇ, ਇਹਨਾਂ ਸਾਰਿਆਂ ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਇਹ ਪਿੰਡ ਬਿਲਕੁਲ ਪੰਜਾਬ ਦੇ ਨਾਲ ਲੱਗਦੇ ਨੇ ਔਰ ਹਰਿਆਣੇ ਦੇ ਬਿਲਕੁਲ ਬਾਰਡਰ ਦੇ ਪਿੰਡ ਨੇ ਔਰ ਤਕਰੀਬਨ ਇੱਥੇ ਸਿੱਖ ਭਾਈਚਾਰੇ ਦੀ ਜ਼ਿਆਦਾ ਵਸੋਂ ਹੈ। ਤੇ ਆਓ ਗੱਲਬਾਤ ਕਰਦੇ ਹਾਂ ਪਿੰਡ ਦੇ ਲੋਕਾਂ ਨਾਲ, ਕੀ ਨੇ ਉਹਨਾਂ ਦੇ ਮੁੱਖ ਮੁੱਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਪੂ ਜੀ ਤੁਹਾਡਾ?
ਸਾਹਿਬ ਸਿੰਘ।
ਜੇ ਗੱਲ ਕਰੀਏ ਤੁਹਾਡੇ, ਕਿਉਂਕਿ ਪਿੰਡ ਨੇ ਜਿਹੜੇ ਆਪਾਂ ਵੇਖਦੇ ਹਾਂ ਕਿ ਸਾਰੇ ਮਲਕਪੁਰ ਹੋ ਗਿਆ ਜਾਂ ਮਹਿਮੂਦਪੁਰ ਹੋ ਗਿਆ ਜਾਂ ਕਰ ਆਪਾਂ ਪਿੱਛੇ ਹੋਰ ਵੀ ਸਰੋਲਾ ਵਗੈਰਾ, ਸਾਰੇ ਪਿੰਡ ਆਪਣੇ ਬਾਰਡਰ ਤੇ ਆਉਂਦੇ ਨੇ। ਤੇ ਮੁੱਦੇ ਕੀ ਨੇ ਬਾਪੂ ਜੀ ਆਪਣੇ ਪਿੰਡਾਂ ਦੇ?
ਮੁੱਦੇ ਦੇ ਇਹ ਨੇ ਵੀ ਜਿਹੜਾ ਵੀ ਕੋਈ ਬਣ ਜਾਂਦਾ ਹੈ, ਇੱਧਰ ਕੋਈ ਪੁੱਛਦਾ ਨਹੀਂ। ਸਾਡੇ ਦਾ ਪਿੰਡ ਘੱਗਰੋਰਾ ਪਿੰਡ ਨੇ ਨਾ।
ਹਾਂਜੀ ਹਾਂਜੀ।
ਜਮਾਂ ਕੋਈ ਇੱਧਰ ਤੇ ਕੋਈ ਪੁੱਛਦੇ ਨਹੀਂ, ਵੋਟਾਂ ਲੈ ਕੇ ਟੁਰ ਜਾਂਦੇ ਨੇ ਔਰ ਜਿਵੇਂ ਦੇ ਆਏ ਆ 5 ਸਾਲ, ਉਵੇਂ ਦੇ ਲੱਗੇ ਫਿਰੀ ਆ ਬਸ। ਆਹ ਹੀ ਮੁੱਦਾ ਸਾਡੇ ਤੇ, ਜਿਹੜਾ ਮਰਜ਼ੀ ਆਵੇ, ਬਣੇ ਨਾ ਬਣੇ, ਜੇ ਕੋਈ ਚੰਗੀ ਸਰਕਾਰ ਆ ਜਾਏ ਤੇ ਉਹਨੂੰ ਵੋਟਾਂ ਮਿਲ ਜਾਣ ਤੇ ਕੁਝ ਸੁਧਾਰ ਹੋ ਜੇ।
ਸਾਨੂੰ ਕੋਈ ਮਤਲਬ ਨਹੀਂ, ਵੋਟਾਂ ਪਾਣੀਆਂ ਨੇ ਬਸ, ਵੋਟਾਂ ਪਾ ਕੇ ਸਾਈਡ ਤੇ ਹੋ ਜਾਣਾ ਹੈ।
ਨਹੀਂ, ਵੇਖੋ ਭਾਜੀ, ਇਸ ਤਰ੍ਹਾਂ ਵੋਟਾਂ ਹੁਣ ਆਪਾਂ ਪਾਣੀਆਂ ਨੇ ਤੇ ਵੋਟਾਂ ਵੇਲੇ 5 ਸਾਲ ਬਾਅਦ ਹੀ ਆਪਾਂ ਨੂੰ ਮੌਕਾ ਮਿਲਦਾ ਹੈ ਤੇ ਹੁਣ ਕਿਉਂ ਨਾ ਆਪਾਂ ਚੋਣ ਸਹੀ ਕਰੀਏ?
ਹਾਂ, ਉਹ ਤੁਹਾਡੀ ਮਰਜ਼ੀ, ਜਿਵੇਂ ਤੁਸੀਂ ਆਖੋਗੇ ਉਵੇਂ ਠੀਕ ਹੈ।
ਨਹੀਂ ਨਹੀਂ, ਵੋਟਰ ਤੁਸੀਂ ਹੋ ਨਾ ਜੀ, ਤੁਸੀਂ ਫੈਸਲਾ ਕਰਨਾ ਹੈ।
ਹੁਣ ਜੋ ਮੇਰਾ ਭਾ ਆਖੇਗਾ ਉਹੀ ਹੈ।
ਬਸ ਆ ਇੱਧਰ ਕਰੋ।
ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਲਖਬੀਰ ਸਿੰਘ।
ਹਾਂਜੀ, ਅਸੀਂ ਪੁੱਛਾਂਗੇ ਪਹਿਲਾਂ ਤੇ ਤੁਸੀਂ ਆਪਣੇ ਮੁੱਦੇ ਦੱਸੋ ਤੁਹਾਡੇ ਇਲਾਕੇ ਦੇ ਕੀ ਨੇ, ਫਿਰ ਵੋਟ ਬਾਰੇ ਗੱਲ ਕਰ।
ਸਾਡੇ ਅਸਲ 'ਚ ਨਾ ਇਹ ਬੈਕਵਰਡ ਜਿਹਾ ਇਲਾਕਾ ਆ ਜਾਂਦਾ ਸਾਰੇ ਹਰਿਆਣੇ ਦੇ ਵਿੱਚ। ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਡਿਵੈਲਪਮੈਂਟ ਨਹੀਂ ਹੈਗੀ।
ਹਾਂਜੀ।
ਸਾਡਾ ਕੁਛ ਏਰੀਆ ਜਿਹੜਾ ਹੈ ਸਿੱਖ ਧਰਮ ਨੂੰ ਬਿਲੋਂਗ ਕਰਦਾ ਜ਼ਿਆਦਾ।
ਬਿਲਕੁਲ ਜੀ, ਬਿਲਕੁਲ।
ਤੇ ਸਿੱਖਾਂ ਨੂੰ ਨਾ ਤਾਂ ਕੋਈ ਨੌਕਰੀ ਦਿੰਦਾ ਹੈ, ਬਾਕੀ ਉਹਨਾਂ ਨਾਲ ਆਮ ਕਰਕੇ ਦਫ਼ਤਰਾਂ ਦੇ ਵਿੱਚ ਵੀ ਧੱਕਾ ਹੁੰਦਾ ਹੈ।
ਧੱਕਾ ਹੁੰਦਾ।
ਕੋਈ ਉਹਨਾਂ ਦੀ ਗੱਲ ਸੁਣ ਕੇ ਰਾਜੀ ਨਹੀਂ।
ਹਾਂਜੀ।
ਜੇ ਕੋਈ ਜ਼ਰੂਰੀ ਗੱਲ ਵੀ ਕਰਨੀ ਹੋਵੇ ਤਾਂ ਉਹ ਛੇਤੀ ਕਿਤੇ ਗੱਲ ਸੁਣਦੇ ਨਹੀਂ ਹੈਗੇ ਸਾਡੀ। ਬਾਕੀ ਸਾਡੇ ਜਿਹੜੇ ਮੇਨ ਮਸਲੇ ਨੇ, ਇੱਕ ਤਾਂ ਮੇਨ ਸੜਕ ਹੀ ਹੈ ਸਾਡੀ ਚੀਕੇ ਨੂੰ, ਇਹ ਬਹੁਤ ਖਰਾਬ ਹੋ ਗਈ ਹੈ, ਕੋਈ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਬਾਕੀ ਸਾਡੇ ਕੋਈ ਇੱਥੇ ਨਾ ਤਾਂ ਪੰਜਾਂ ਛੇਆਂ ਪਿੰਡਾਂ ਦੇ ਵਿੱਚ ਕੋਈ ਛੋਟਾ ਮੋਟਾ ਬੈਂਕ ਵੀ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਛੋਟੀ ਜਿਹੀ ਜ਼ਰੂਰਤ ਵਾਸਤੇ ਸਾਨੂੰ ਚੀਕੇ ਜਾਣਾ ਪੈਂਦਾ ਹੈ।
ਬਿਲਕੁਲ।
ਜਾਂ ਫਿਰ ਪੰਜਾਬ ਦੇ ਵਿੱਚ ਸਮਾਣੇ ਜਾਣਾ ਪੈਂਦਾ ਹੈ।
ਬਿਲਕੁਲ।
ਕੋਈ ਬੈਂਕ ਨਹੀਂ ਹੈਗਾ, ਕੋਈ ਚੰਗਾ ਹਸਪਤਾਲ ਨਹੀਂ ਹੈਗਾ ਇੱਥੇ।
ਠੀਕ ਹੈ ਜੀ।
ਬਾਕੀ ਬੱਚੇ ਵਿਚਾਰੇ ਨੇ, ਕੋਈ ਕਿਸੇ ਪਿੰਡ ਜਾਂਦਾ ਪੜ੍ਹਨ, ਕੋਈ ਕਿਸੇ ਪਿੰਡ ਜਾਂਦਾ, ਕੋਈ ਖਾਸ ਵਿਵਸਥਾ ਨਹੀਂ ਉਹਨਾਂ ਦੀ।
ਬਿਲਕੁਲ ਜੀ।
ਤੇ ਹੋਰ ਵੀ ਕਈ ਤਰ੍ਹਾਂ ਦੇ ਮਸਲੇ ਨੇ। ਸਾਡੇ ਪਿੰਡ ਦਾ ਆਪਣਾ ਮਸਲਾ ਹੈ ਵੀ ਇੱਥੇ ਪੀਣ ਨੂੰ ਪਾਣੀ ਨਹੀਂ ਹੈਗਾ। ਦੋ ਬੋਰ ਹੋਏ ਨੇ।
ਬਿਲਕੁਲ ਜੀ।
ਪਰ ਪਿੰਡ ਦੇ ਵਿੱਚ ਪਾਣੀ ਨਹੀਂ ਆ ਰਿਹਾ।
ਠੀਕ ਹੈ।
ਉਹ ਅਸੀਂ ਕਹਿੰਦੇ ਆ ਵੀ ਸਾਡੇ ਪਿੰਡ ਦਾ ਕੋਈ ਇਹੋ ਜਿਹਾ ਮਸਲਾ ਸੁਧਾਰਨ ਵਾਲਾ ਬੰਦਾ ਹੋਏ ਜਿਹੜਾ, ਉਹਨੂੰ ਅਸੀਂ ਵੋਟਾਂ ਪਾਈਏ। ਬਾਕੀ ਦੇਖਾਂਗੇ ਵੀ ਜਿਹੜਾ ਸਾਨੂੰ ਇਹ ਆਸ਼ਵਾਸਨ ਦੇਵੇਗਾ, ਉਹਦੇ ਨਾਲ ਅਸੀਂ ਚੱਲਾਂਗੇ।
ਤੇ ਭਾਜੀ ਉਹਨਾਂ ਨੇ ਦੱਸਿਆ ਕਿ ਮਤਲਬ ਸਾਡੇ ਮੁੱਦੇ ਬਹੁਤ ਨੇ, ਪਰ ਮੁੱਦੇ ਹੱਲ ਕੌਣ ਕਰਦਾ ਹੈ, ਅਸੀਂ ਸਾਰਾ ਸੋਚ ਵਿਚਾਰ ਕਰ ਰਹੇ ਹਾਂ, ਕਿਉਂਕਿ ਹਾਲੇ ਵੋਟਾਂ ਦੇ ਵਿੱਚ ਵੀ ਤਕਰੀਬਨ 20 25, ਹੁਣ ਤੇ ਮੇਰੇ ਖਿਆਲ 15 ਕੁ ਦਿਨ ਹੀ ਰਹਿ ਗਏ ਨੇ, 15-20 ਦਿਨ ਹੈਗੇ ਨੇ, ਪਰ ਅਸੀਂ ਸਾਰੇ ਸਲਾਹ ਕਰਕੇ ਹੀ ਇਸ ਚੀਜ਼ ਨੂੰ ਲਵਾਂਗੇ ਕਿ ਵੋਟ ਉਹਨੂੰ ਪਾਈਏ ਜਿਹੜਾ ਸਾਡੇ ਘੱਟੋ ਘੱਟ ਸਾਡੇ ਮਸਲੇ ਨੂੰ ਜਿਹੜੇ ਸੁਲਝਾਏ। ਤੇ ਗੱਲ ਕਰਨੇ ਆ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਤੁਹਾਡਾ ਜੀ?
ਮੁਖਤਿਆਰ ਸਿੰਘ ਜੀ।
ਹਾਂਜੀ, ਤੁਸੀਂ ਦੱਸੋ, ਤੁਹਾਡੇ ਭਾਜੀ ਉਹਨਾਂ ਨੇ ਜਿਵੇਂ ਮੁੱਦੇ ਦੱਸੇ ਨੇ, ਤੁਸੀਂ ਕਿੰਨੇ ਕੁ ਸਹਿਮਤ ਹੋ ਇਹਨਾਂ ਨਾਲ?
ਇਹਨਾਂ ਨਾਲ ਤਾਂ ਅਸੀਂ 100% ਸਹਿਮਤ ਹਾਂ ਜੀ।
ਠੀਕ ਹੈ ਜੀ।
ਪੜ੍ਹੇ ਲਿਖੇ ਬੰਦੇ ਨੇ, ਮਾਸਟਰ ਜੀ ਨੇ, ਸਾਡੇ ਪਿੰਡ ਦੇ ਨੇ ਇੱਥੇ ਬੰਦੇ।
ਨਹੀਂ ਜੀ, ਤੁਸੀਂ ਤੁਹਾਡੇ ਵੱਲੋਂ ਵੀ ਕੋਈ ਤੁਹਾਨੂੰ ਮੁੱਦਾ ਯਾਦ ਆ?
ਮੈਂ ਵੀ ਮੁੱਦਾ ਇਹੀ ਦੱਸ ਰਿਹਾ ਜੀ, ਜਿਹੜੇ ਹੁਣ ਇਹਨਾਂ ਨੇ ਦੱਸੇ ਨੇ ਸਾਡੇ ਵਾਸਤੇ, ਤੇ ਉਹ ਸਾਰੇ ਮੁੱਦੇ ਇਹਨਾਂ ਦੇ ਜਿਹੜੇ ਅੰਡਰ 'ਚ ਨੇ, ਸਾਡੇ ਵੀ ਉਹੀ ਅੰਡਰ 'ਚ ਨੇ, ਸਾਡੇ ਦਿਮਾਗ 'ਚ ਨੇ ਜੀ।
ਬਿਲਕੁਲ ਜੀ।
ਇਸੇ ਮੁੱਦੇ ਦੀ ਸਾਨੂੰ ਮਜਬੂਰੀ ਹੈ ਬਹੁਤ ਜ਼ਿਆਦਾ, ਸਾਡੇ ਕੋਈ ਬੱਸ ਨਹੀਂ ਹੈਗੀ, ਕੋਈ ਫੈਸਿਲਿਟੀ ਨਹੀਂ ਹੈਗੀ ਇਹੋ ਜਿਹੀ ਕਿਸੇ ਚੀਜ਼ ਦੀ, ਬੱਚਿਆਂ ਵਾਸਤੇ ਤਾਂ ਉਹਦੇ ਗਰਾਊਂਡ ਨਹੀਂ ਹੈ ਖੇਡਣ ਨੂੰ ਕੋਈ।
ਬਿਲਕੁਲ। ਜਿਵੇਂ ਪਿੱਛੇ
ਸਕੂਲ ਦਾ ਨਹੀਂ ਕਿਸੇ ਦਾ ਹੈਗਾ ਕੁਛ ਵੀ।
ਜਿਵੇਂ ਪਿੱਛੇ ਭਾਜੀ 10 ਸਾਲ ਸਰਕਾਰ ਰਹੀ ਹੈ ਭਾਜਪਾ ਦੀ, ਕਿੰਨੇ ਕੁ ਸੰਤੁਸ਼ਟ ਹੋ ਤੁਸੀਂ?
ਉਹ ਇਹਨੇ ਸੰਤੁਸ਼ਟ ਹੋਣਾ ਜੀ, ਇਹ ਤੇ ਉਹ ਕਿਰਲੀ ਦੇ ਉਹ ਮੂੰਹ 'ਚ ਜਿਵੇਂ ਅੜਿਆ ਹੁੰਦਾ ਨਾ ਜੀ, ਸੱਪ ਦੇ ਮੂੰਹ 'ਚ, ਉਹ ਹੀ ਹੈ ਕੰਮ ਸਾਡਾ ਤੇ।
ਬਿਲਕੁਲ, ਬਿਲਕੁਲ।
ਨਾ ਤਾਂ ਉਹਨੂੰ ਅੱਗੇ ਲੰਘਾਉਣ ਜੋਗੇ, ਨਾ ਪਿੱਛੇ ਛੱਡਣ ਜੋਗੇ ਆ। ਇਹੋ ਜਿਹਾ ਕੰਮ ਸਾਡੇ ਨਾਲ ਹੋਇਆ, ਬਾਰਡਰ ਤੇ ਬੈਠੇ ਆ।
ਬਿਲਕੁਲ।
ਸਿੱਖਾਂ ਨੂੰ ਕੋਈ ਇੰਨਾ ਕਰਦਾ ਨਹੀਂ ਹੈਗਾ, ਨਾ ਸਾਡੇ ਕੋਈ ਇੱਥੇ ਕਿ ਸਾਡਾ ਇੱਧਰ ਕੋਈ ਸਰਕਾਰੀ ਬੱਚਾ ਕਿਸੇ ਨੌਕਰੀ 'ਚ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਤੇ ਨਾ ਹੀ ਕੋਈ ਇਹੋ ਜਿਹੀ ਸਹੂਲਤ ਹੈ ਇੱਧਰ ਦਿੰਦੇ ਨੇ, ਨਾ ਹੀ ਆਉਂਦੇ ਨੇ, ਨਾ ਕਿਸੇ ਨੂੰ ਪੁੱਛਦਾ। ਤੇ ਇਹੀ ਚਾਹੁੰਦੇ ਹਾਂ ਵੀ ਅਸੀਂ ਤੇ ਅੱਗੋਂ ਤੋਂ ਸਰਕਾਰ ਬਦਲੀ ਜਾਏ, ਕੋਈ ਚੰਗਾ ਬੰਦਾ ਆਏ, ਸਾਡੀ ਵੀ ਸੁਣੇ ਬਾਰਡਰ ਵਾਲਿਆਂ ਦੀ।
ਭਾਜੀ, ਆਪਾਂ ਇੱਕ ਗੱਲ ਹੋਰ ਤੁਹਾਡੇ ਤੋਂ ਪੁੱਛਾਂਗੇ, ਜਿਵੇਂ ਹੁਣ ਵੇਖੋ ਵੋਟਾਂ ਬਿਲਕੁਲ ਨੇੜੇ ਹੀ ਨੇ, ਹਨਾ? ਔਰ ਤੁਹਾਡੇ ਕੋਲ ਜੇ ਗੱਲ ਕਰੀਏ, ਹੁਣ ਵੋਟਾਂ 'ਚ ਖੜੇ ਨੇ, ਕੋਈ ਕੈਂਡੀਡੇਟ ਆਏ ਨੇ ਤੁਹਾਡੇ ਕੋਲ ਹੁਣ ਤੱਕ ਕੋਈ?
ਹਾਲੇ ਤੱਕ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਬਾਕੀ ਦੇਖੋ ਵੀ ਅਗਲੇ ਦਿਨਾਂ 'ਚ ਆ ਜਾਣਗੇ। ਕੋਈ ਹਾਲੇ ਸਾਡੇ ਤੱਕ ਕੈਂਡੀਡੇਟ ਜਿਹੜਾ ਨਹੀਂ ਆਇਆ।
ਠੀਕ ਹੈ ਜੀ।
ਨਾ ਹੀ ਸਾਨੂੰ ਹਾਲੇ ਪਤਾ ਹੈ ਵੀ ਕਿਹੜਾ ਖਲੋਤਾ ਹੈ, ਕਿਹੜਾ ਨਹੀਂ। ਵੀ ਪਾਰਟੀ ਵਾਲਾ ਕੋਈ ਤਕਰੀਬਨ ਆਇਆ ਹੀ ਨਹੀਂ, ਬਸ ਉਹ ਦੂਰੋਂ ਦੂਰੋਂ ਸੁਣੀਦਾ ਵੀ ਦਵਿੰਦਰ ਹੰਸ ਖਲੋਤਾ ਹੈ ਕਾਂਗਰਸ ਵੱਲੋਂ। ਹਾਂਜੀ। ਤੇ ਕੁਲਵੰਤ ਬਾਜੀਗਰ ਖਲੋਤਾ ਹੈ ਬੀਜੇਪੀ ਵੱਲੋਂ। ਬਾਕੀ ਹੋਰ ਕੋਈ ਖਾਸ ਪਤਾ ਨਹੀਂ ਹਾਲੇ।
ਹਾਲੇ ਵੇਖੋ ਜੀ, ਮਸਲਾ ਇਹ ਕਿ ਥੋੜੇ ਦਿਨ ਹੀ ਰਹਿ ਗਏ ਨੇ ਔਰ ਹਾਲੇ ਤੱਕ ਵੀ ਵੋਟਰਾਂ ਨੂੰ ਉਹਨਾਂ ਨੇ ਸੰਪਰਕ ਹੀ ਨਹੀਂ ਕੀਤਾ। ਔਰ ਬਾਪੂ ਜੀ, ਮੈਂ ਗੱਲ ਕਰਾਂਗਾ, ਜਿਵੇਂ ਹੁਣ ਆਪਾਂ ਇੰਨੇ ਮੁੱਦੇ ਭਾਜੀ ਹੋਰਾਂ ਨੇ ਗਿਣਾਏ ਨੇ ਵੀ ਆਪਣੇ ਮੁੱਦੇ ਨੇ, ਔਰ ਬਿਲਕੁਲ ਹੀ ਦਿਸਦਾ ਹੀ ਪਿਆ ਕਿ ਆਪਣਾ ਬਾਰਡਰ ਏਰੀਆ ਔਰ ਮੁੱਦੇ ਨੇ, ਘੱਗਰ ਵੀ ਨੇੜੇ ਹੈ, ਕਈ ਬਹੁਤ ਹੀ ਆਪਣੇ ਗੰਭੀਰ ਮੁੱਦੇ ਨੇ। ਔਰ ਪਿੰਡਾਂ ਨੂੰ ਵੀ ਸਾਨੂੰ ਮੇਰੇ ਖਿਆਲ ਇਹੋ ਜਿਹੇ ਮੌਕੇ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਆਪਣੇ ਮੁੱਦੇ ਰੱਖੀਏ, ਕਿਉਂਕਿ ਕਈ ਵਾਰੀ ਆਪਾਂ ਇਹ ਕਰਦੇ ਨੇ ਵੀ ਜੇ ਆਪਣੇ ਦਰਵਾਜ਼ੇ ਅੱਗੇ ਕੋਈ ਨਾਲੀ ਨਹੀਂ ਹੁੰਦੀ ਤਾਂ ਆਪਾਂ ਕਹਿ ਦਿੰਦੇ ਹਾਂ ਸਾਡੀ ਨਾਲੀ ਬਣ ਜਾਵੇ, ਕੋਈ ਕਹਿ ਦਿੰਦੇ ਮੇਰਾ ਮੁੰਡਾ ਪੜ੍ਹਿਆ, ਮੈਨੂੰ ਨੌਕਰੀ ਮਿਲ ਜਾਏ, ਪਰ ਉਸ ਟਾਈਮ ਸਾਨੂੰ 5 ਸਾਲਾਂ ਬਾਅਦ ਮੌਕਾ ਮਿਲਦਾ, ਸਾਨੂੰ ਵੀ ਚਾਹੀਦਾ ਕਿ ਅਸੀਂ ਉਹ ਮੁੱਦੇ ਵਿਚਾਰੀਏ ਵੀ ਜਿਹੜੇ ਸਾਰੇ ਸਰਬ ਸਾਂਝੇ ਮੁੱਦੇ ਹੋਣ। ਕੋਈ ਜਿਵੇਂ ਭਾਜੀ ਹੋਰਾਂ ਨੇ ਸਕੂਲਾਂ ਦੀ ਗੱਲ ਕੀਤੀ ਹੈ ਜਾਂ ਭਾਜੀ ਹੋਰਾਂ ਨੇ ਪੁਲਾਂ ਦੀ ਗੱਲ ਕੀਤੀ ਹੈ ਜਾਂ ਇਹਨਾਂ ਨੇ ਆਪਣਾ ਘੱਗਰ ਦੀ ਗੱਲ ਕੀਤੀ ਹੈ ਜਾਂ ਹੋਰ, ਇਹ ਮੁੱਦਿਆਂ ਤੇ ਆਪਾਂ ਧਿਆਨ ਨਹੀਂ ਦਿੰਦੇ।
ਬਿਲਕੁਲ ਜੀ, ਇਹੋ ਹੀ ਮੁੱਦੇ ਠੀਕ ਨੇ ਜਿਹੜੇ ਕਿਹਾ ਇਹਨਾਂ ਨੇ। ਇਹ ਕੋਈ ਚੰਗਾ ਕੋਈ ਲੀਡਰ ਆ ਜਾਏ ਤੇ ਕੋਈ ਸੁਧਾਰ ਹੋ ਸਕਦਾ, ਨਹੀਂ ਤੇ ਸਾਡਾ ਹੋਰ ਤੇ ਕੋਈ ਅੱਜ ਤਾਈਂ ਨਾ ਕਿਸੇ ਸੁਣੀ ਹੈ, ਨਾ ਹੀ ਸੁਣਨੀ ਹੈ।
ਸਾਨੂੰ ਤੇ ਇਹ ਕੋਈ ਲੀਡਰ ਚੰਗਾ ਆ ਜੇ, ਜਿਹਨੂੰ ਵੋਟਾਂ ਪਾ ਦਈਏ ਇੱਕ ਮਿੱਕ ਹੋ ਕੇ, ਤਾਂ ਗੱਲ ਬਣੇਗੀ, ਨਹੀਂ ਤੇ ਇਹ ਤੇ ਇਹੋ ਹੀ ਰੰਡੀ ਰੋਣਾ ਰਹਿਣਾ ਜਿਹੜਾ ਚੱਲਦਾ ਪਿਆ।
ਭਾਜੀ, ਕੀ ਨਾਂ ਤੁਹਾਡਾ?
ਲਖਵਿੰਦਰ ਸਿੰਘ ਹੈ ਜੀ।
ਹਾਂਜੀ ਭਾਜੀ, ਤੁਸੀਂ ਆਪਣਾ ਜਿਵੇਂ ਵੋਟਾਂ ਦੀ ਗੱਲ ਆਪਾਂ ਕਰ ਰਹੇ ਹਾਂ, ਬਾਪੂ ਜੀ ਨੇ ਦੱਸਿਆ ਹੈ, ਤੁਸੀਂ ਕੀ ਆਪਣੀ ਰਾਏ ਦਿੰਦੇ ਹੋ ਵੋਟਾਂ ਬਾਰੇ?
ਰਾਏ ਤਾਂ ਦਿੰਦੇ ਹਾਂ, ਸਾਨੂੰ ਤਾਂ ਇਹ ਕੋਈ ਵਧੀਆ ਲੀਡਰ ਮਿਲੇ ਸਾਡੇ, ਜਿਹੜਾ ਉਹ ਸਾਡੇ ਪਿੰਡਾਂ ਦਾ ਵਿਕਾਸ ਕਰੇ।
ਠੀਕ ਹੈ ਜੀ।
ਹੁਣ ਤੱਕ ਜਿਹੜੇ ਆਏ ਨੇ, ਕਿਸੇ ਨੇ ਕੋਈ ਵਿਕਾਸ ਨਹੀਂ ਕੀਤਾ।
ਇਹ ਸਾਰੇ ਹੀ ਲੋਕ ਤਕਰੀਬਨ ਅੱਕੇ ਹੋਏ ਨੇ, ਕਹਿੰਦੇ ਨੇ ਕਿ ਜਿੰਨੇ ਵੀ ਲੀਡਰ ਆਏ ਨੇ, ਕਿਸੇ ਨੇ ਵੀ ਕੋਈ ਵਿਕਾਸ ਵੱਲ ਧਿਆਨ ਨਹੀਂ ਦਿੱਤਾ ਔਰ ਸਾਰੇ ਦੇ ਸਾਰੇ ਜਿੰਨੇ ਵੀ ਲੀਡਰ ਨੇ ਵੋਟਾਂ ਲੈ ਜਾਂਦੇ ਨੇ, ਮੁੜ ਕੇ ਸਾਡੇ ਇਲਾਕੇ 'ਚ, ਕਿਉਂਕਿ ਇਹ ਬਾਰਡਰ ਏਰੀਆ ਔਰ ਤਕਰੀਬਨ ਪੰਜਾਬੀ ਬੋਲਦਾ ਇਲਾਕਾ ਹੈ ਔਰ ਇਹਦਾ ਬਿਲਕੁਲ ਹੀ ਵਿਕਾਸ ਤੁਸੀਂ ਵੇਖ ਹੀ ਸਕਦੇ ਹੋ ਕਿ ਇੱਥੇ ਹਾਲੇ ਵੀ ਗਲੀਆਂ ਨਾਲੀਆਂ ਵੀ ਬਹੁਤੇ ਥਾਵਾਂ ਤੇ ਕੱਚੀਆਂ ਪਈਆਂ ਨੇ, ਸੜਕਾਂ ਦਾ ਵੀ ਐਡਾ ਕੋਈ ਜ਼ਿਆਦਾ ਸੁਧਾਰ ਨਹੀਂ ਹੈਗਾ। ਤੇ 5 ਸਾਲਾਂ ਬਾਅਦ ਸਾਨੂੰ ਮੌਕਾ ਮਿਲਦਾ ਹੈ, ਮਤਲਬ ਇਹਨਾਂ ਦੇ ਕੋਲੋਂ ਆਪਾਂ ਨੂੰ ਕੰਮ ਲੈਣ ਦਾ, ਤੇ ਕਿਉਂ ਨਾ ਇੱਕ ਸਾਰੇ ਇਕੱਠੇ ਹੋ ਕੇ ਹੰਭਲਾ ਮਾਰਿਆ ਜਾਵੇ ਔਰ ਇਕੱਠੀ ਵੋਟ ਦਿੱਤੀ ਜਾਵੇ ਔਰ ਮੁੱਦੇ ਆਪਣੇ ਪਿੰਡ ਦੇ ਇਕੱਠੇ ਕੀਤੇ ਜਾਣ। ਸਾਰਾ ਪਿੰਡ ਇਕੱਠਾ ਹੋ ਕੇ ਜਦੋਂ ਹੰਭਲਾ ਮਾਰੇ ਤਾਂ ਆਪਾਂ, ਕਿਉਂਕਿ ਕਿਸੇ ਨਾ ਕਿਸੇ ਲੀਡਰ ਤੋਂ ਕੰਮ ਲੈ ਸਕਦੇ ਹਾਂ। ਜਦੋਂ ਕੋਈ 50 ਵੋਟਾਂ ਕਿਸੇ ਪਾਸੇ ਚਲੇ ਗਈਆਂ, 200 ਵੋਟਾਂ ਕਿਸੇ ਪਾਸੇ, ਤੇ ਉੱਥੇ ਆਪਾਂ ਮਜਬੂਰ ਹੋ ਜਾਂਦੇ ਹਾਂ ਫਿਰ।
ਬਸ ਉਦੋਂ ਹੀ ਫਿਰ ਕੋਈ ਲੀਡਰ
ਅਸਲ 'ਚ ਗੱਲ ਇਹ ਹੈ ਵੀ ਕੁਝ ਬੰਦੇ ਨਾ ਜਿਹੜੇ ਨੇ, ਉਹਨਾਂ ਨੂੰ ਸਰਕਾਰ ਨਾਲ ਕੰਮ ਹੋਣ ਕਰਕੇ ਉਹ ਸਰਕਾਰ ਦੇ ਪਿੱਛੇ ਜ਼ਿਆਦਾ ਜਾਂਦੇ ਨੇ। ਜਿਵੇਂ ਕੋਈ ਸਰਪੰਚ ਨੇ, ਉਹ ਚਲੋ ਉਹਨਾਂ ਦੀ ਵੀ ਮਜਬੂਰੀ ਹੈ ਵੀ ਉਹਨਾਂ ਕੋਈ ਨਾ ਕੋਈ ਕੰਮ ਕਰਵਾਉਣਾ ਹੁੰਦਾ। ਅੱਜ ਕੱਲ੍ਹ ਜਿੰਨਾ ਚਿਰ ਸਰਕਾਰ ਉਹਨਾਂ ਦੀ ਹੈ ਵੀ ਉਹਨਾਂ ਕੋਲੇ ਕੰਮ ਲੈਣਾ ਹੈ। ਪਰ ਆਮ ਕਰਕੇ ਸਾਡੇ ਪਿੰਡਾਂ ਦਾ ਇਹੀ ਮਾਹੌਲ ਹੈ ਵੀ ਇਕੱਠੇ ਹੋ ਕੇ ਵੋਟਾਂ ਪਾਵਾਂਗੇ।
ਠੀਕ ਹੈ ਜੀ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਐਤਕੀਂ ਸਾਡੀ ਵੀ ਇਹ ਰਾਏ ਹੈ ਕਿ ਅਸੀਂ ਇਕੱਠੇ ਹੋ ਕੇ, ਮਤਲਬ ਜਿਹੜਾ ਵੀ ਸਾਡੇ ਕੋਲ ਲੀਡਰ ਆਵੇ, ਉਹਨੂੰ ਇਕਜੁੱਟ ਹੋ ਕੇ ਗੱਲ ਕਰਕੇ, ਕਿਉਂਕਿ ਆਪਣੇ ਮੁੱਦੇ ਦੱਸ ਕੇ। ਔਰ ਮੈਂ ਵੀ ਇਹ ਸਮਝਦਾ ਕਿ ਜੇ ਸਾਡੇ ਕੋਲ 5 ਸਾਲਾਂ ਬਾਅਦ ਹੀ ਮੌਕਾ ਮਿਲਦਾ, ਜੇ 5 ਸਾਲਾਂ ਦੇ ਵਿੱਚ ਵੀ ਅਸੀਂ ਆਪਣੇ ਮੁੱਦੇ ਨਹੀਂ ਦੱਸੇ ਤਾਂ ਫਿਰ ਸਾਨੂੰ ਮੌਕਾ ਕਦੋਂ ਮਿਲਣਾ ਹੈ?
ਸੋ ਇਸ ਵੇਲੇ ਵੋਟਾਂ ਦਾ ਟਾਈਮ ਹੈ, ਜਿਸ ਵੀ ਕੈਂਡੀਡੇਟ ਦੀ, ਜਿਸ ਉਮੀਦਵਾਰ ਦੀ ਸਪੋਰਟ ਕਰਨੀ ਹੈ ਜਾਂ ਜਿਹਨੂੰ ਅਸੀਂ ਚੁਣਨਾ ਹੈ, ਉਹਨੂੰ ਇਹ ਯਕੀਨੀ ਬਣਾਇਆ ਜਾਵੇ ਉਹਦੇ ਨਾਲ ਗੱਲ ਕਰਕੇ ਕਿ ਜੋ ਇਲਾਕੇ ਦੀਆਂ ਮੁੱਢਲੀਆਂ ਸਹੂਲਤਾਂ ਨੇ, ਉਹ ਪੂਰੀਆਂ ਕੀਤੀਆਂ ਜਾਣ ਤਾਂ ਜੋ ਸਾਰਿਆਂ ਦਾ ਭਲਾ ਹੋ ਸਕੇ। ਧੰਨਵਾਦ।